Tarn Taran ਦੇ ਸਰਹੱਦੀ ਇਲਾਕੇ ਆਸਲ ਉਤਾੜ ਵਿਖੇ ਚੱਲ ਰਹੇ ਨਜਾਇਜ਼ ਮੁੜ ਵਸੇਬਾ ਕੇਂਦਰ ਨੂੰ ਵੀਰਵਾਰ ਸਵੇਰੇ ਸਿਹਤ ਵਿਭਾਗ ਦੀ ਟੀਮ ਨੇ ਸੀਲ ਕਰ ਦਿੱਤਾ ਹੈ। ਇਸ ਸੈਂਟਰ ਵਿੱਚ ਇਲਾਜ ਕਰਵਾਉਣ ਲਈ ਭਰਤੀ ਹੋਏ ਪੰਜ ਨੌਜਵਾਨਾਂ ਨੂੰ ਪੁਲਿਸ ਦੀ ਮਦਦ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਸਿਹਤ ਵਿਭਾਗ ਵੱਲੋਂ ਅਗਲੇਰੀ ਕਾਰਵਾਈ ਲਈ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਸਾਰੀ ਜਾਣਕਾਰੀ ਭੇਜ ਦਿੱਤੀ ਗਈ ਹੈ। ਵਰਣਨਯੋਗ ਹੈ ਕਿ Tarn Taran ਸਿਹਤ ਵਿਭਾਗ ਦੇ ਡਾਕਟਰ ਗੁਰਵਿੰਦਰ ਸਿੰਘ ਨੂੰ ਇੱਕ ਗੁਪਤ ਸੂਚਨਾ ਮਿਲੀ ਹੈ ਕਿ ਸਰਹੱਦੀ ਇਲਾਕੇ ਦੇ ਪਿੰਡ ਆਸਲ ਉਤਾੜ ਵਿਖੇ ਇੱਕ ਮੁੜ ਵਸੇਬਾ ਕੇਂਦਰ ਚੱਲ ਰਿਹਾ ਹੈ। ਅੱਜ ਸਵੇਰੇ ਸਿਹਤ ਵਿਭਾਗ ਦੀ ਟੀਮ ਵੱਲੋਂ ਚੈਕਿੰਗ ਕੀਤੀ ਤਾਂ ਪਤਾ ਲੱਗਾ ਕਿ ਇਸ ਸੈਂਟਰ ਨੇ ਵੀਹ ਸੌ ਇੱਕੀ ਵਿੱਚ ਸਿਹਤ ਵਿਭਾਗ ਕੋਲੋਂ ਇੱਕ ਲਾਇਸੈਂਸ ਲੈਣ ਵਾਸਤੇ ਫਾਈਲ ਅਪਲਾਈ ਕੀਤੀ ਸੀ। ਕਿਸੇ ਕਾਰਨਾਂ ਕਰਕੇ ਸੈਂਟਰ ਚਲਾਉਣ ਵਾਸਤੇ ਲਾਇਸੈਂਸ ਜਾਰੀ ਨਹੀਂ ਕੀਤਾ ਗਿਆ, ਪਰ ਇਸ ਸੈਂਟਰ ਨੂੰ ਬਿਨਾਂ ਮਨਜ਼ੂਰੀ ਤੋਂ ਹੀ ਚਲਾਇਆ ਜਾ ਰਿਹਾ ਸੀ। ਮੌਕੇ ਤੇ ਸੈਂਟਰ ਵਿੱਚੋਂ ਨੌਜਵਾਨਾਂ ਨੂੰ ਨੇੜਲੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਇਸ ਸੈਂਟਰ ਨੂੰ ਸੀਲ ਕਰ ਦਿੱਤਾ ਗਿਆ ਹੈ। ਇਸ ਸੇ ਇਸ ਮੌਕੇ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਨੇ ਜ਼ਿਲ੍ਹਾ ਦੇ ਡਿਪਟੀ ਕਮਿਸ਼ਨਰ ਨੂੰ ਸਾਰੀ ਜਾਣਕਾਰੀ ਭੇਜ ਦਿੱਤੀ ਹੈ।
ਮੈਂ doctor Gurindervir Singh, nodal officer mental health Tarn Taran ਤੋਂ। ਇੱਥੇ ਰੀਹੈਬਿਲਿਟੇਸ਼ਨ ਸੈਂਟਰ ਦੀ ਚੈਕਿੰਗ ਵਾਸਤੇ ਇੱਕ ਟੀਮ ਆਈ ਹੈ। ਇਹਦੇ ਵਿੱਚ ਪਾਇਆ ਗਿਆ ਸੀਗਾ ਕਿ ਸੈਂਟਰ ਦੀ ਇੱਕ ਇਨਸਪੈਕਸ਼ਨ ਹੋਈ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਇਹਨਾਂ ਲਾਇਸੈਂਸ ਲਈ ਅਪਲਾਈ ਕੀਤਾ ਸੀਗਾ। ਸਮਹਾਉ ਕੋਈ ਨੋਰਮਸ ਫੁੱਲਫਿਲ ਨਹੀਂ ਕੀਤੀ ਜਾਂ ਕਿਸੇ ਕਾਰਨ ਤੋਂ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਸੀਗੀ, ਬਟ ਵਿਦਆਊਟ ਪਰਮਿਸ਼ਨ ਇਹ ਪੇਸ਼ੈਂਟਸ ਐਡਮਿਟ ਕਰ ਰਹੇ ਸੀਗੇ। ਅਸੀਂ ਆ ਕੇ ਦੇਖਿਆ ਕਿ ਪੰਜ ਪੇਸ਼ੈਂਟਸ ਤੇ ਦਾਖਲ ਸੀਗੇ। ਪੇਸ਼ੈਂਟਸ ਨੇ ਦੱਸਿਆ ਕਿ ਅਸੀਂ ਆਪਣੀ ਮਰਜ਼ੀ ਨਾਲ ਹੀ ਦਾਖਲ ਹੋਏ ਹਾਂ ਇਲਾਜ ਕਰਨ ਲਈ। ਤਾਂ ਪੇਸ਼ੈਂਟਸ ਨੂੰ ਅਸੀਂ ਹੁਣ ਸਿਵਲ ਹਸਪੀਟਲ ਲਾਗੇ ਸਾਡੇ ਕੋਲ ਖੇਮਕਰਨ ਜਾਂ ਪੱਟੀ ਦੇ ਵਿੱਚ ਅਸੀਂ ਸ਼ਿਫਟ ਕਰ ਲਾਂਗੇ ਜਿਹੜੇ ਵੀ ਹੈਗੇ ਨੇ, ਔਰ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਇਨਫੋਰਮ ਕਰ ਦਿੱਤਾ ਹੋਇਆ। ਇਹਦੀ ਫਰਦਰ ਜੋ ਵੀ ਰਿਪੋਰਟ ਹੈਗੀ, ਅਸੀਂ ਡੀ ਸੀ ਸਾਹਿਬ ਨੂੰ ਸਬਮਿਟ ਕਰਾਂਗੇ ਕਿ ਇਹ ਸੈਂਟਰ ਜਿਹੜਾ ਸੀਗਾ ਬਿਨਾਂ ਪਰਮਿਸ਼ਨ ਤੋਂ ਜਿਹੜਾ ਪੇਸ਼ੈਂਟਸ ਐਡਮਿਟ ਕਰ ਰਿਹਾ ਸੀਗਾ। ਜੋ ਵੀ ਅੱਗੇ ਸਾਨੂੰ ਡਾਇਰੈਕਸ਼ਨਸ ਆਉਣਗੀਆਂ, ਉਹਦੇ ਅਕੋਰਡਿੰਗਲੀ ਅਸੀਂ ਅੱਗੇ ਫਰਦਰ ਜੋ ਵੀ ਐਕਸ਼ਨ ਬਣੇਗਾ ਉਹ ਲਵਾਂਗੇ।
ਖਬਰ ਮਿਲੀ ਸੀ ਜੀ ਕਿੱਥੇ ਕਿ ਕਿ ਡਰੱਗ ਰੀਹੈਬਿਲਿਟੇਸ਼ਨ ਸੈਂਟਰ ਸੁਧਾਰ ਕਰਨ ਵਾਸਤੇ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਉਹਨਾਂ ਵਾਸਤੇ ਇੱਕ ਕੋਈ ਸੈਂਟਰ ਹੈਗਾ। ਸਾਡੇ ਕੋਲ ਇਹਦੀ ਕੋਈ ਆਥੋਰਾਈਜੇਸ਼ਨ ਨਹੀਂ ਹੈਗੀ ਜ਼ਿਲ੍ਹੇ 'ਤੇ। ਅਸੀਂ ਉਹ ਚੈਕਿੰਗ ਕਰਨ ਆਏ ਕਿ ਅਨਆਥੋਰਾਈਜ਼ਡ ਸੈਂਟਰ ਕੋਈ ਚੱਲਦਾ ਪਿਆ ਤੇ ਉਹਨੂੰ ਜਾ ਕੇ ਦੇਖਿਆ ਜਾ ਕਿ ਕੀ ਚੱਕਰ ਹੋ ਕੀ ਰਿਹਾ। ਇੱਥੇ ਆਏ ਹਾਂ ਤੇ ਇੱਥੇ ਅਸੀਂ ਵੇਖਿਆ ਕਿ ਬੋਰਡ ਵੀ ਲੱਗਾ ਤੇ ਇਹਨਾਂ ਕੋਲ ਇੱਕ ਰਿਕਾਰਡ ਵੀ ਹੈਗਾ ਕਿ ਇਹਨਾਂ ਨੇ ਅਪਲਾਈ ਕੀਤਾ ਸੀ ਦੋ ਹਜ਼ਾਰ ਇੱਕੀ ਵਿੱਚ, ਇੰਸਪੈਕਸ਼ਨ ਵੀ ਹੋਈ ਹੋਈ ਹੈ ਜ਼ਿਲ੍ਹੇ ਵੱਲੋਂ, ਲੇਕਿਨ ਉਸ ਤੋਂ ਬਾਅਦ ਫਰਦਰ ਐਕਸ਼ਨ ਨਹੀਂ ਹੋਇਆ। ਜਿਹੜੀ ਸਟੇਟ ਵੱਲੋਂ ਜਿਹੜੀ ਆਥੋਰਾਈਜੇਸ਼ਨ ਹੁੰਦੀ ਹੈ। ਕੁਝ ਲੋਕ ਪਾਏ ਗਏ ਨੇ, ਉਹਨੂੰ ਕਹਿੰਦੇ ਕਿ ਵੋਲੰਟਰੀਲੀ ਆਏ ਨੇ ਆ ਕਿ ਆਪਣੇ ਆਪ ਆਏ ਨੇ ਤੇ ਆਪਣਾ ਨਸ਼ਾ ਛੱਡਣ ਵਾਸਤੇ। ਤੇ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਤੁਹਾਨੂੰ ਸਾਡੇ ਨੋਡਲ ਅਫਸਰ ਡਾਕਟਰ ਗੁਰਿੰਦਰਵੀਰ ਦੇਣਗੇ। ਡਾਕਟਰ ਸਾਹਿਬ।